ਸੁਣ ਲਓ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਬੈਠਾ ਹੈ।
ਰਾਜਾ ਵੜਿੰਗ ਦੇ ਕੰਨ ਖੋਲ੍ਹਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲ੍ਹਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਜੀ, ਜਿਸ ਵੇਲੇ ਰਾਜਾ ਵੜਿੰਗ ਜੀ ਤੇਰੇ ਦਾਦੇ ਪੜਦਾਦੇ ਖੁਰਲੀਆਂ 'ਚ ਰੁਲਦੇ ਹੋਣਗੇ ਨਾ, ਉਸ ਵੇਲੇ ਸਰਦਾਰ ਬੂਟਾ ਸਿੰਘ ਜੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਖੇ BA honour ਕਰ ਰਹੇ ਸੀ।
ਵੀਡੀਓ ਬੜੇ ਧਿਆਨ ਦੇ ਨਾਲ ਸੁਣ ਲਓ। ਆਪਾਂ ਗੱਲ ਅੱਜ ਰਾਜਾ ਵੜਿੰਗ ਦੀ ਕਰਨੀ ਆ, ਚਿੱਠੇ ਖੋਲ੍ਹਣੇ ਆ ਰਾਜਾ ਵੜਿੰਗ ਦੇ। ਤੇ ਜੋ ਜਿਹੜਾ ਪਿਛਲੇ ਦਿਨੀਂ ਤਰਨਤਾਰਨ ਸਾਹਿਬ ਦੇ ਵਿੱਚ ਚੋਣਾਂ ਹੋ ਰਹੀਆਂ, ਉਹਨੂੰ ਲੈ ਕੇ ਜਿਹੜਾ ਇੱਕ ਬਿਆਨ ਦਿੱਤਾ ਸੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਵੜਿੰਗ ਦਾ ਜਿਹੜਾ ਬਿਆਨ ਸੀ ਤੇ ਉਹਦੇ ਉੱਤੇ ਵੀ ਆਪਾਂ ਨਜ਼ਰ ਮਾਰਾਂਗੇ। ਤੁਸੀਂ ਧਿਆਨ ਦੇ ਨਾਲ ਵੀਡੀਓ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਉਹ ਰਾਜਾ ਵੜਿੰਗ ਆ, ਜਿਹੜਾ ਕਿ ਕਾਂਗਰਸ ਦਾ ਪ੍ਰਧਾਨ ਆ, ਚਾਅ ਹੁੰਦਾ ਕਿ ਪ੍ਰਧਾਨਗੀ ਮਿਲੀ ਆ, ਪਰ ਐਡਾ ਹੰਕਾਰੀ ਬੰਦਾ ਮੈਂ ਨਹੀਂ ਦੇਖਿਆ, ਐਡਾ ਦਿਮਾਗ ਦੇ ਵਿੱਚ ਕੀੜਾ ਮੈਂ ਨਹੀਂ ਦੇਖਿਆ ਕਿ ਇੱਕ ਬਿਆਨ ਦਿੱਤਾ ਮਜ਼੍ਹਬੀ ਸਿੱਖਾਂ ਬਾਰੇ, ਉਸ ਸਮੇਂ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ, ਜੀ ਉਹ ਪੂਰਾ ਡੰਜ ਕਾਲਾ ਸੀ। ਬੂਟਾ ਸਿੰਘ ਮਜ਼੍ਹਬੀ ਸਿੱਖ ਬਾਰੇ ਬਿਆਨ ਦਿੰਦਾ, ਉਹ ਪੱਠੇ ਕੁਤਰਦਾ ਹੁੰਦਾ ਸੀ, ਪੱਠੇ ਪਾਉਂਦਾ ਹੁੰਦਾ ਸੀ। ਸਾਡੀ ਪਾਰਟੀ ਨੇ ਕਹਿੰਦਾ ਉਹਨੂੰ ਗ੍ਰਹਿ ਮੰਤਰੀ ਬਣਾਇਆ, ਕਹਿੰਦਾ ਕਿੱਡੀ ਵੱਡੀ ਪਦਵੀ ਤੇ ਬਿਠਾਇਆ। ਹੁਣ ਵੀਡੀਓ ਧਿਆਨ ਦੇ ਨਾਲ ਸੁਣ ਲਿਓ। ਰਾਜੇ ਵੜਿੰਗ ਤੇ ਇੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਵੜਿੰਗ ਸਾਹਿਬ, ਸਭ ਤੋਂ ਪਹਿਲਾਂ ਤਾਂ ਵੱਡਾ ਸਤਿਕਾਰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਮਜ਼੍ਹਬੀ ਸਿੱਖ ਉਹ ਕੌਮ ਆ ਜਿਹੜੀ ਕਿ ਇੱਕ ਵੱਖਰੀ ਤੇ ਨਿਰਾਲੀ ਆ। ਰੰਗਰੇਟੇ ਗੁਰੂ ਕੇ ਬੇਟੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛਾਤੀ ਦੇ ਨਾਲ ਲਾ ਕੇ ਕਿਹਾ, ਤੇ ਅੱਜ ਤੂੰ ਉਸ ਕੌਮ ਨੂੰ ਜਿਹਦਾ ਐਡਾ ਵੱਡਾ ਇਤਿਹਾਸ ਹੋਵੇ, ਭਾਈ ਜੀਵਨ ਸਿੰਘ, ਬੜੇ ਵੱਡੇ ਯੋਧੇ ਹੋਏ ਆ, ਬਲਵਾਨ ਹੋਏ ਆ, ਸਿੱਖ ਕੌਮ ਦੇ ਲਈ ਸ਼ਹਾਦਤਾਂ ਦਿੱਤੀਆਂ, ਤੇ ਅੱਜ ਤੂੰ ਕਹਿ ਰਿਹਾ ਸਾਡੀ ਪਾਰਟੀ ਨੇ ਉਹਨੂੰ ਪਦਵੀ ਤੇ ਬਿਠਾਇਆ। ਤੁਹਾਡੀ ਕੀ ਔਕਾਤ ਆ? ਤੂੰ ਤਾਂ ਹੁਣ ਜੰਮਿਆ ਵੀ ਨਹੀਂ ਸੀ ਉਦੋਂ ਜਦੋਂ ਬੂਟਾ ਸਿੰਘ ਗ੍ਰਹਿ ਮੰਤਰੀ ਬਣਿਆ, ਤੂੰ ਤਾਂ ਉਦੋਂ ਜੰਮਿਆ ਵੀ ਨਹੀਂ ਹੋਣਾ ਤੇ ਤੁਹਾਡੀ ਪਾਰਟੀ ਨੇ ਗ੍ਰਹਿ ਮੰਤਰੀ ਬਣਾਤਾ। ਅਗਲਾ ਆਪਣੀਆਂ ਡਿਗਰੀਆਂ ਲੈ ਕੇ ਪੜ੍ਹ ਲਿਖ ਕੇ ਬਣਿਆ। ਤੁਹਾਡੇ ਵਾਂਗੂ ਜਿਹੜਾ ਕਿ ਐਵੇਂ ਰੌਲਾ ਨਹੀਂ ਆਹ ਹਵਾ 'ਚ ਬਿਆਨ ਦੇਣੇ ਕਿ ਜਾਤ ਪਾਤ ਦੇ ਆਧਾਰ ਤੇ ਬਿਆਨ ਦੇ ਦਈਏ ਤਾਂ ਫਿਰ ਲੋਕਾਂ ਨੂੰ ਲੜਾਈਏ, ਬੁੱਧੂ ਬਣਾਈਏ ਤੇ ਜਿਹੜਾ ਕਿ ਗਰੀਬ ਤਬਕਾ ਜਿਹਨੂੰ ਕਹਿੰਦੇ ਆ ਕਿ ਉਹਦੀਆਂ ਵੋਟਾਂ ਲਈਏ। ਫਿਰ ਅਸੀਂ ਫਿਰ 5 ਸਾਲ ਤੁਸੀਂ ਪੁੱਛਦੇ ਹੋ ਗ੍ਰਹਿ ਮੰਤਰੀ ਬਣਾਤਾ, ਕਿੰਨਾ ਟਾਈਮ, 84 ਦੀ ਗੱਲ ਆ, ਤੇ ਉਸ ਤੋਂ ਬਾਅਦ ਫਿਰ ਕਿਉਂ ਨਹੀਂ ਜਿਹੜਾ ਉਸ ਦੇ ਪਰਿਵਾਰ ਨੂੰ ਜਾਂ ਫਿਰ ਕਿਸੇ ਹੋਰ ਜਿਹੜੇ ਕਿ ਉੱਚ ਅਹੁਦਿਆਂ ਤੇ ਬਿਰਾਜਮਾਨ ਤੁਸੀਂ ਆਪ ਬੈਠੇ ਹੋ, ਤੇ ਫਿਰ ਕਿਉਂ ਨਹੀਂ ਜਿਹੜਾ ਮਜ਼੍ਹਬੀ ਸਿੱਖਾਂ ਨੂੰ ਬਿਠਾਇਆ ਗਿਆ? ਫਿਰ ਰੰਗ ਕਹਿਣਾਗਾ ਜੀ, ਉਦੋਂ ਰੰਗ ਇਹੋ ਜਿਹਾ ਸੀ, ਕਾਲਾ ਰੰਗ ਸੀ, ਡੰਝ ਕਾਲਾ ਸੀ। ਰੰਗ ਦੋ ਬਣਾਇਆ ਰੱਬ ਨੇ, ਗੋਰਾ ਤੇ ਕਾਲਾ ਰੰਗ ਆ। ਰੰਗ ਦਾ ਮਤਲਬ ਤੂੰ ਜਿਹੜਾ ਕਿ ਮਜ਼ਾਕ ਉਡਾ ਰਿਹਾ ਸਰੇਆਮ ਆ ਉਸ ਕੌਮ ਦਾ, ਜਿਹੜੀ ਕੌਮ ਨੇ ਆਪਣੀਆਂ ਪੀੜਾਂ ਸਹਿ ਕੇ ਹੋਏ ਜਿਹੜਾ ਅੱਜ ਉਹ ਇੱਕ ਇਹੋ ਜਿਹੀ ਨਿਰਾਲੀ ਕੌਮ ਆ ਜਿਹਦੇ ਨਾਂ ਤੋਂ ਜਿਹੜਾ ਕਿ ਬੜੇ ਬੜੇ ਕੰਮ ਦੇ ਆ। ਤੇ ਤੂੰ ਕਹਿੰਦਾ ਸਾਡੇ ਜਿਹੜਾ ਇਹ ਸਾਡੀ ਕਾਂਗਰਸ ਨੇ ਬਣਾ ਦਿੱਤਾ, ਤੁਹਾਡੀ ਮਾਂ ਇੰਦਰਾ ਨੇ ਬਣਾਤਾ ਹੋਊਗਾ। ਸ਼ਰਮ ਨਹੀਂ ਆਉਂਦੀ ਜਿਹੜਾ ਮਾੜਾ ਮੋਟਾ ਬਿਆਨ ਦਿੰਦਿਆਂ ਨੂੰ? ਹੁਣ ਇਹਦੇ ਉੱਤੇ ਜਿਹੜਾ ਨੋਟਿਸ ਲੈ ਲਿਆ, ਸੁਮੋਟੋ ਨੋਟਿਸ ਲਿੱਤਾ ਗਾ ਐਸਸੀ ਕਮਿਸ਼ਨ ਜਿਹੜਾ ਪੰਜਾਬ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਨੇ ਰਾਜਾ ਵੜਿੰਗ ਨੂੰ ਜਿਹੜਾ ਇੱਕ ਨੋਟਿਸ ਕੱਢਿਆ ਗਾ ਤੇ ਤਲਬ ਕੀਤਾ ਗਾ ਕਿ ਸਾਬਕਾ ਜਿਹੜਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਜਿਹੜਾ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਉਹਨੂੰ ਲੈ ਕੇ ਜਿਹੜਾ ਹੁਣ ਵੜਿੰਗ ਦੀਆਂ ਕਹਿੰਦੇ ਮੁਸ਼ਕਲਾਂ ਵੱਧ ਗਈਆਂ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਮਾਫੀ ਮੰਗ ਲੈਣੀ ਆ। ਇਹਨਾਂ ਲੋਕਾਂ ਦਾ ਕੀ ਜਾਂਦਾ? ਜਦੋਂ ਇੱਕ ਵਾਰੀ ਸ਼ਬਦ ਮੂੰਹ ਦੇ ਵਿੱਚ ਨਿਕਲ ਜਾਣਾ ਤੇ ਉਹ ਵਾਪਸ ਨਹੀਂ ਹੁੰਦੇ, ਤੇ ਮਾਫੀ ਮੰਗ ਕੇ ਫਿਰ ਕੀ ਹੋ ਜਾਊਗਾ? ਉਹ ਵੀਡੀਓ ਸਦੀਆਂ ਤੱਕ ਪਈ ਰਹਿਣੀ ਆ ਸੋਸ਼ਲ ਮੀਡੀਆ ਤੇ। ਪਰ ਇਹਨਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿੰਨਾ ਚਿਰ ਹੁੰਦੀ ਨਹੀਂ ਨਾ, ਓਨਾ ਚਿਰ ਇਹ ਲੋਕ ਠੀਕ ਨਹੀਂ ਹੁੰਦੇ। ਇਹਨਾਂ ਲੋਕਾਂ ਨੇ ਮਜ਼ਾਕ ਬਣਾ ਛੱਡਿਆ ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਪਾਤ ਨੂੰ। ਪਤਾ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਮੂਹਰੇ ਕਿਹੜੇ ਲੋਕ ਬੈਠੇ ਆ, ਫਿਰ ਉਹਨਾਂ ਦੇ ਲਈ ਉਹਨਾਂ ਦੀ ਗੱਲ ਕਰਨੀ ਇਹਨਾਂ ਲੋਕਾਂ ਨੇ। ਜੇ ਜਨਰਲ ਵਰਗ ਬੈਠਾ ਤਾਂ ਉਹਦੀ ਪ੍ਰਸ਼ੰਸਾ ਕਰਨੀ ਇਹਨਾਂ ਨੇ, ਐਸਸੀ ਬੀਸੀ ਜਾਂ ਹੋਰ ਸਮਾਜ ਬੈਠਾ ਗਾ ਤਾਂ ਉੱਥੇ ਉਹਦੀ ਗੱਲ ਕਰਨੀ ਆ, ਸਿਰਫ ਇੱਕ ਵੋਟਾਂ ਲੈਣ ਦੇ ਵਾਸਤੇ। ਗਰੀਬਾਂ ਦੀ ਅੱਜ ਤੱਕ ਤੁਸੀਂ ਵੋਟਾਂ ਲੈਂਦੇ ਆ ਰਹੇ ਹੋ ਤੇ ਤੁਹਾਡੀ ਪਾਰਟੀ, ਤੂੰ ਕਹਿੰਦਾ 60 ਸਾਲ ਰਾਜ ਕੀਤਾ, ਕੀ ਦੇਤਾ ਬਈ ਤੁਹਾਡੀ ਪਾਰਟੀ ਨੇ? ਤੇ ਇੱਕ ਮੈਂ ਤੁਹਾਨੂੰ ਸਿੰਘਾਂ ਦਾ ਬਿਆਨ ਸੁਣਾ ਦਿੰਦਾ, ਪਹਿਲਾਂ ਸੁਣ ਲਓ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਬੈਠਾ ਹੈ।
ਰਾਜਾ ਵੜਿੰਗ ਦੇ ਕੰਨ ਖੋਲ੍ਹਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲ੍ਹਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਜੀ, ਜਿਸ ਵੇਲੇ ਰਾਜਾ ਵੜਿੰਗ ਜੀ ਤੇਰੇ ਦਾਦੇ ਪੜਦਾਦੇ ਖੁਰਲੀਆਂ 'ਚ ਰੁਲਦੇ ਹੋਣਗੇ ਨਾ, ਉਸ ਵੇਲੇ ਸਰਦਾਰ ਬੂਟਾ ਸਿੰਘ ਜੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਖੇ ਬੀਏ ਆਨਰ ਕਰ ਰਹੇ ਸੀ।
ਇਸ ਤਰ੍ਹਾਂ ਜਵਾਬ ਦਿਆ ਕਰੋ ਇਹਨਾਂ ਨੂੰ, ਇਹ ਫਿਰ ਜਾ ਕੇ ਲੋਟ ਆਉਣੇ ਆ। ਨਹੀਂ, ਇਹਨਾਂ ਲੋਕਾਂ ਨੇ ਇੱਕ ਰਾਜਨੀਤਿਕ ਲੋਕਾਂ ਨੇ ਤਮਾਸ਼ਾ ਬਣਾਇਆ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ, ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਕੋਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ, ਚਾਹੇ ਸਿਮਰਨਜੀਤ ਸਿੰਘ ਆ, ਜਾਣੀ ਕਿ ਜਿੰਨੀਆਂ ਵੀ ਪਾਰਟੀਆਂ ਨੇ, ਜਿਹੜਾ ਜਾਤ ਪਾਤ ਦੇ ਨਾਂ ਤੇ ਵੋਟਾਂ ਮੰਗਦਾ ਗਾ, ਜਿਹੜਾ ਕਿ ਧਰਮਾਂ ਨੂੰ ਵੰਡ ਕੇ ਵੋਟਾਂ ਮੰਗਦਾ ਗਾ, ਉਹਨਾਂ ਦੇ ਉੱਪਰ ਕਦੇ ਵਿਸ਼ਵਾਸ ਨਾ ਕਰੋ ਤੁਸੀਂ। ਅੱਜ ਇਹਨਾਂ ਨੇ ਇੱਕ ਖਿਡੌਣਾ ਬਣਾਇਆ ਹੋਇਆ ਹੈਗਾ ਲੋਕਾਂ ਨੂੰ ਕਿ ਲੁੱਟ ਕੇ ਜਿਹੜਾ ਵੋਟਾਂ ਲੈ ਕੇ ਤੁਸੀਂ ਉਹ ਜਾਂਦੇ ਹੋ, ਬਾਅਦ ਦੇ ਵਿੱਚ ਆਪ 36 36 ਗਨਮੈਨ ਲੈ ਕੇ ਜਿਹੜਾ ਲਵੇ ਨਹੀਂ ਲੱਗਣ ਜਾਂਦੇ, ਤੇ ਹੁਣ ਨਣੀਆਂ ਚੱਟਣ ਤੱਕ ਜਾਂਦੇ ਹੋ। ਤੇ ਉਹ ਡਰਾਮੇ ਬੜੇ ਕਰਦਾ, ਫਿਰ ਉਹਨਾਂ ਮਜ਼੍ਹਬੀ ਸਿੱਖਾਂ ਦੇ ਘਰੇ ਰਾਤਾਂ ਕੱਟਦਾ, ਰਮਦਾਸੀ ਸਿੱਖਾਂ ਦੇ ਘਰੇ। ਡਰਾਮੇਬਾਜ਼ ਆ ਸਿਰੇ ਦਾ ਇਹ। ਇਹਦੀ ਮਾਂ ਇੰਦਰਾ ਮਰ ਗਈ, ਉਸ ਦਿਨ ਦਾ ਇਹਨੂੰ ਦੁੱਖ ਲੱਗਿਆ ਹੋਇਆਗਾ। ਇਹ ਉਸ ਦਿਨ ਦਾ ਸਦਮੇ 'ਚ ਆ। ਮੈਨੂੰ ਲੱਗਦਾ ਕਿਤੇ ਊਂ ਨਾ ਪਾਗਲ ਪੂਗਲ ਹੋ ਜਾਏ, ਜਿਸ ਤਰ੍ਹਾਂ ਦੇ ਇਹ ਬਿਆਨ ਦੇ ਰਿਹਾ ਹੈਗਾ। ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਕੋਈ ਵੀ ਆ, ਚਾਹੇ ਕੋਈ ਹੋਰ ਬਿਆਨ ਦਿੰਦਾ ਇਸ ਤਰ੍ਹਾਂ ਦਾ, ਤਾਂ ਕਿ ਲੋਕਾਂ ਨੂੰ ਕੰਨ ਹੋ ਸਕਣ, ਰਾਜਨੀਤਿਕ ਲੋਕਾਂ ਨੂੰ, ਕਿ ਅਸੀਂ ਖਿਡੌਣਾ ਬਣਾ ਛੱਡਿਆ। ਕੋਈ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ 24 ਘੰਟੇ 'ਚ ਹੱਲ ਕਰ ਦਾਂਗੇ। ਆ ਕੈਪਟਨ ਆਇਆ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦਾ ਮੈਂ 4 ਹਫ਼ਤਿਆਂ ਦੇ ਨਸ਼ਾ ਖਤਮ ਕਰ ਦੂੰਗਾ। ਤੇ ਹੁਣ ਬਿਆਨ ਆ ਗਿਆ ਕੈਪਟਨ ਦਾ, ਬੀਜੇਪੀ 'ਚ ਵਗ ਗਿਆ, ਕਹਿੰਦਾ ਮੈਂ ਇਹ ਨਹੀਂ ਕਿਹਾ ਸੀ ਵੀ ਨਸ਼ਾ ਖਤਮ ਕਰ ਦੂੰਗਾ, ਕਹਿੰਦਾ ਮੈਂ ਤਾਂ ਇਹ ਕਿਹਾ ਸੀ ਵੀ ਨਸ਼ੇ ਦਾ ਲੱਕ ਤੋੜ ਦੂੰਗਾ। ਸ਼ਰਮ ਦਾ ਘਾਟਾ ਗਾ। ਹੁਣ ਜੋਗੀ ਉੱਤਰੋਂ ਪਹਾੜੋਂ ਆਏ ਤੇ ਹੁਣ ਖੱਡੂ ਜਿਹੜੇ ਡੱਡੂ ਹੁੰਦੇ ਆ ਨਾ, ਉਹ ਖੱਡਾਂ 'ਚ ਵੜ ਜਾਂਦੇ ਆ ਬਰਸਾਤੀ। ਤੇ ਹੁਣ 5 ਸਾਲ ਬਾਅਦ ਹੁਣ ਸਿਰੀ ਚੱਕ ਲਈ, ਕਹਿੰਦਾ ਹੁਣ ਮੈਂ ਆਰ ਪਾਰ ਕਰਕੇ ਹਟੂੰਗਾ। ਕਿ ਇੱਥੇ ਜੰਗ ਲੱਗੀ ਆਰ ਪਾਰ ਕਰਨ ਨੂੰ? ਹੁਣ ਤਾਂ ਬਹਿ ਜਾ, ਬਥੇਰਾ ਟਿਕ ਜਾ, ਹੁਣ ਤਾਂ ਬਥੇਰਾ ਆਨੰਦ ਮਾਰ ਲਿਆ, ਬਥੇਰਾ ਕੁਛ ਕਰ ਲਿਆ। ਇਹਨਾਂ ਲੋਕਾਂ ਦਾ ਕੋਈ ਦੀਨ ਨਹੀਂ, ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ। ਮਜ਼ਹਬੀ ਸਿੱਖ ਉਹ ਨੇ ਜਿਹੜੇ ਮਜ਼ਹਬ ਦੇ ਪੱਕੇ ਨੇ, ਉਹ ਚਾਹੇ ਕੋਈ ਵੀ ਹੈ ਮਜ਼ਹਬ ਦਾ ਪੱਕਾ। ਪਰ ਤੁਸੀਂ ਇੱਥੇ ਮਜ਼ਾਕ ਬਣਾ ਛੱਡਿਆ ਹੈਗਾ ਹਰ ਇੱਕ ਨੂੰ, ਜਿਹੜਾ ਕਿ ਕੋਈ ਗੋਰਾ ਕਹਿ ਦਿਓ ਜਾਂ ਉੱਥੇ ਜਾਂਦੇ ਹੋ ਤਾਂ ਕਾਲਾ ਕਹਿ ਦਿਓ, ਤੇ ਤੂੰ ਕੌਣ ਆ, ਤੂੰ ਕਿੱਡਾ ਕੁ ਗੋਰਾ ਹੈਗਾ? ਤੇ ਇਸ ਗੱਲ ਤੇ ਜਿਹੜਾ ਕਿ ਇਹਨਾਂ ਲੋਕਾਂ ਨੂੰ ਜਿਹੜਾ ਘੇਰਨਾ ਚਾਹੀਦਾ ਹੈਗਾ, ਸਵਾਲ ਪੁੱਛਣੇ ਚਾਹੀਦੇ ਇਹਨਾਂ ਲੋਕਾਂ ਨੂੰ ਕਿ ਭਾਈ ਤੂੰ ਆਹ ਜਿਹੜੇ ਬਿਆਨ ਨੇ ਕਿੱਥੋਂ ਦਿੰਨਾ ਗਾ, ਕਿੱਥੋਂ ਪੜ੍ਹ ਕੇ ਦਿੰਨਾ ਗਾ, ਤੈਨੂੰ ਕੌਣ ਲੁੱਤੀਆਂ ਲਾਉਂਦਾ ਗਾ, ਜਾਂ ਫਿਰ ਤੇਰੇ ਹੀ ਦਿਮਾਗ ਖਰਾਬ ਆ। ਇਸ ਕਰਕੇ ਇਸ ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।